ਬੱਚਿਓ, ਤੁਹਾਡੇ ਸਾਹਮਣੇ ਕੋਨਸ ਪਈਆਂ। ਤੁਸੀਂ ਸ਼ੁਰੂਆਤ ਹੀ ਦੇਖੋ, ਇੱਕ, ਫਿਰ ਦੋ, ਤਿੰਨ ਤੇ ਚਾਰ ਹਨ। ਠੀਕ ਹੈ? ਪਹਿਲਾਂ ਛੋਟੀ ਗਿਣਤੀ ਹੈ ਇੱਕ, ਫਿਰ ਉਸ ਤੋਂ ਵੱਡੀ ਕੀ ਹੈ? ਦੋ, ਉਸ ਤੋਂ ਵੱਡੀ ਹੈ ਤਿੰਨ, ਉਸ ਤੋਂ ਵੱਡੀ ਹੈ ਚਾਰ। ਹੁਣ ਤੁਸੀਂ ਵਿੱਚੋਂ ਸਾਰਿਆਂ ਦੇ ਇੱਕ ਕੋਨ ਚੱਕਣੀ ਹੈ। ਉਹਦਾ ਸਥਾਨ ਇਸੇ ਲਾਈਨ ਦੇ ਵਿੱਚ ਹੀ, ਲਾਈਨ ਨਹੀਂ ਤੋੜਨੀ, ਇਸੇ ਲਾਈਨ ਦੇ ਵਿੱਚ ਕਿਤੇ ਵੀ ਇਹਨੂੰ ਸੈੱਟ ਕਰਨਾ ਹੈ ਤਾਂ ਕਿ 4 3 2 1 ਹੋ ਜਾਵੇ। ਚੜ੍ਹਦੇ ਕ੍ਰਮ ਦੇ ਵਿੱਚ ਹੋ ਗਿਆ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ। ਹੁਣ ਇਹ ਉਲਟ ਕਰਨਾ ਹੈ, ਸਿਰਫ ਇੱਕ ਕੋਨ ਹੀ ਚੱਕਣੀ ਹੈ ਕਿ 4 3 2 1 ਹੋ ਜਾਵੇ। ਸੋਚੋ। ਹੁਣ ਦੇਖੋ ਕਿੰਨੀਆਂ ਕਿੰਨੀਆਂ ਹੋ ਗਈਆਂ। ਹੁਣ ਹੋ ਗਈਆਂ ਚਾਰ, ਤੁਹਾਡੇ ਸਾਹਮਣੇ ਕਿੰਨੀਆਂ? ਚਾਰ। ਫਿਰ ਕਿੰਨੀਆਂ? ਫਿਰ ਕਿੰਨੀਆਂ? ਫਿਰ 4 3 2 1 ਤਾਂ ਬਣਿਆ ਹੀ ਨਾ। ਨਾ, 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 ਸਥਾਨ ਨਹੀਂ ਹਿਲਾਣਾ। ਉਹਨੂੰ ਵਾਪਸ ਉੱਥੇ ਰੱਖੋ ਜਿੱਥੋਂ ਚੱਕੀ ਸੀ। ਹੁਣ ਦੇਖੋ, ਫਿਰ ਬਣ ਗਿਆ 1 2 3 4। ਸਮਝ ਆ ਰਹੀ ਕਿ ਨਹੀਂ? ਨਹੀਂ ਆਈ? ਆ ਗਈ ਤੇ ਕਰੋ। ਇੱਧਰ ਚਾਰ ਹੋਣ, ਇੱਕ ਦੀ ਥਾਂ ਤੇ ਚਾਰ ਹੋਣ, ਫਿਰ ਤਿੰਨ ਹੋਣ, ਫਿਰ ਦੋ ਹੋਣ, ਫਿਰ ਇੱਕ ਹੋਣ। ਸਮਝ ਲੱਗ ਗਈ ਕਿ ਨਹੀਂ?
ਨਹੀਂ।
ਮੈਂ ਕਰਾਂ? ਚਲੋ ਠੀਕ ਹੈ। ਹੁਣ ਆਹ ਕੋਨਾਂ ਕਿੰਨੀਆਂ? ਇੱਕ, ਦੋ, ਤਿੰਨ, ਚਾਰ। ਠੀਕ ਹੈ, ਹੁਣ ਆਪਾਂ ਕਰਨਾ ਕੀ ਹੈ? 4 3 2 1। ਠੀਕ ਹੈ, ਹੁਣ ਮੈਂ ਕਰਨਾ। ਲਓ। ਹੁਣ ਗਿਣੋ, ਕਿੰਨੀਆਂ ਹੋ ਗਈਆਂ?
4 3 2 1।
ਹੋ ਗਿਆ ਸਹੀ? ਹਾਂਜੀ। ਚਲੋ, ਕਲੈਪਿੰਗ।